ਰਾਮ ਜੀ 14 ਸਾਲ ਦਾ ਵਨਵਾਸ ਕੱਟ ਕੇ ਅਯੋਧਿਆ ਵਾਪਸ ਪਰਤੇ ਸੀ ਤੇ ਪੂਰੀ ਅਯੋਧਿਆ ਦੇ ਵਿੱਚ ਦੀਪਮਾਲਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਸੀ। ਉਹਦੇ ਨਾਲ ਨਾਲ ਪਿੱਤਰ ਪੂਜਾ ਦਾ ਵੀ ਬੜਾ ਮਹੱਤਵਪੂਰਨ ਦਿਨ ਹੈ। ਦੀਵਾਲੀ ਨੂੰ ਪੂਰੇ ਦੇਸ਼ ਦੇ ਵਿੱਚ ਅਲੱਗ-ਅਲੱਗ ਢੰਗਾਂ ਨਾਲ ਮਨਾਇਆ ਜਾਂਦਾ ਹੈ। ਜਿਸ ਤਰ੍ਹਾਂ ਕੇਰਲ ਦੇ ਵਿੱਚ ਰਾਜਾ ਬਲੀ ਦਾ ਦਿਨ ਮਨਾਇਆ ਜਾਂਦਾ ਹੈ ਔਰ ਕਈ ਜਗ੍ਹਾ ਤੇ ਇਹ ਦਿਨ ਪਿੱਤਰ ਪੂਜਾ ਦੇ ਤੌਰ ਤੇ ਮਨਾਇਆ ਜਾਂਦਾ ਹੈ। ਬੰਗਾਲ ਦੇ ਵਿੱਚ ਕਾਲੀ ਮਾਤਾ ਦੇ ਪੂਜਾ ਕੀਤੀ ਜਾਂਦੀ ਹੈ। ਉੱਤਰ ਭਾਰਤ ਦੇ ਕੁਝ ਰਾਜਾਂ ਦੇ ਵਿੱਚ ਮਤਲਬ ਲਕਸ਼ਮੀ ਪੂਜਾ ਕੀਤੀ ਜਾਂਦੀ ਹੈ ਔਰ ਪੰਜਾਬ ਦੇ ਵਿੱਚ ਬੰਦੀ ਛੋੜ ਦੇ ਤੌਰ ਤੇ ਮਨਾਇਆ ਜਾਂਦਾ ਹੈ। ਅਸੀਂ ਇਸ ਦਿਨ ਬਹੁਤ ਮਹੱਤਵਪੂਰਨ ਦਿਨ ਹੈ, ਇਹ ਵੱਡੇ ਚਾਰ ਤਿਉਹਾਰਾਂ ਦੇ ਵਿੱਚੋਂ ਇੱਕ ਤਿਉਹਾਰ ਹੈ। ਇਸੇ ਕਰਕੇ ਅਸੀਂ ਅੱਜ ਦੀਵਾਲੀ ਦੀ ਲੱਖ ਲੱਖ ਮੁਬਾਰਕ ਦਿੰਦੇ ਹਾਂ ਔਰ ਖੁਸ਼ੀਆਂ ਖੇੜੇ ਪੂਰੇ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਰੌਣਕਾਂ ਦੇਖ ਰਹੇ ਹੋ, ਸਾਰੇ ਨਗਰ ਤੇ ਸੁੱਖ ਸ਼ਾਂਤੀ ਬਣੀ ਰਹੇ। ਬੋਲੇ ਸੀਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਹਾਂਜੀ, ਅੱਜ ਦੀਵਾਲੀ ਬਾਰੇ ਕੋਈ ਸਮਾਨ ਵਗੈਰਾ ਲੈਣ ਆਏ ਸੀਗੇ?
ਜੈ ਸ਼੍ਰੀ ਰਾਮ। ਅਸੀਂ ਅੱਜ ਸਾਰੇ ਇਕੱਠੇ ਹੋ ਕੇ, ਜੋ ਕਿ ਸ਼੍ਰੀ ਰਾਮਲੀਲਾ ਜੋ ਮੰਚ ਹੈ, ਉਸ ਦੇ ਸਾਰੇ ਮੈਂਬਰ, ਅੱਜ ਸਾਡੇ ਮੈਂਬਰ ਅਵੀ ਜੀ ਤੇ ਸਾਡੇ ਰਮਨ ਜੈਨ ਜੀ, ਦਿਨੇਸ਼ ਜੀ, ਇਹਨਾਂ ਨੇ ਪਟਾਕਿਆਂ ਦਾ ਅੱਡਾ ਲਾਇਆ ਹੈ। ਇੱਥੇ ਅਸੀਂ ਪਟਾਕੇ ਲੈਣ ਆਏ ਸੀ, ਬਹੁਤ ਵਧੀਆ ਕੁਆਲਿਟੀ ਦੇ। ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਦੀਵਾਲੀ ਦਾ ਉਤਸ਼ਾਹ ਲੋਕਾਂ ਨੂੰ ਇੰਨਾ ਹੈ ਕਿ ਪਟਾਕਿਆਂ ਦੀ ਬਹੁਤ ਸ਼ਾਰਟੇਜ ਹੈ। ਜਿਹੜੀ ਵੈਰਾਈਟੀ ਪਿਛਲੀ ਵਾਰ ਦੀਵਾਲੀ ਤੋਂ ਅਗਲੇ ਦਿਨ ਤੱਕ ਵੀ ਬਚੀ ਰਹੀ ਸੀ, ਉਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਸਾਰੀ ਵਿਕ ਚੁੱਕੀ ਹੈ। ਸਾਨੂੰ ਸਿਰਫ ਇੱਕ ਸ਼ਾਟ ਮਿਲਿਆ ਹੈ। ਇਹ ਵੀ ਅਸੀਂ ਹੁਣ ਸਾਰੇ ਇਕੱਠੇ ਹੋ ਕੇ ਕੱਲ੍ਹ ਨੂੰ ਬੜੇ ਧੂਮਧਾਮ ਨਾਲ ਦੀਵਾਲੀ ਮਨਾ ਰਹੇ ਹਾਂ। ਸਾਰਿਆਂ ਨੂੰ ਦੀਵਾਲੀ ਦਾ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਖੁਸ਼ੀ। ਜੈ ਸ਼੍ਰੀ ਰਾਮ।
ਬੋਲ ਸੀਆਪਤੀ ਰਾਮਚੰਦਰ ਭਗਵਾਨ ਕੀ ਜੈ। ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭੀਖੀ ਵਾਸੀਆਂ ਨੂੰ ਸ਼੍ਰੀ ਰਾਮਲੀਲਾ ਮੰਚਨ ਨੌਜਵਾਨ ਬ੍ਰਾਹਮਣ ਸਭਾ, ਅਗਰਵਾਲ ਸਭਾ ਭੀਖੀ ਵੱਲੋਂ ਬਹੁਤ ਬਹੁਤ ਮੁਬਾਰਕਾਂ, ਜੋ ਕਿ ਦੀਵਾਲੀ ਦਾ ਤਿਉਹਾਰ ਹਰ ਸਾਲ ਬੜੀ ਹੀ ਧੂਮਧਾਮ ਨਾਲ ਮਨਾਉਂਦੇ ਨੇ। ਇਸ ਸਾਲ ਤਿਉਹਾਰ ਜੋ ਦੀਵਾਲੀ ਦਾ 21 ਅਕਤੂਬਰ 2025 ਨੂੰ ਭੀਖੀ, ਯਾਨੀ ਕਿ ਕੱਲ੍ਹ ਨੂੰ ਮਨਾਇਆ ਜਾ ਰਿਹਾ ਹੈ। ਤਾਂ ਅਸੀਂ ਇਹ ਮਹਿਸੂਸ ਕਰਿਆ, ਕਿਉਂਕਿ ਸਾਡੇ ਵੀ ਪਟਾਕਿਆਂ ਦੇ ਅੱਡੇ ਲੱਗੇ ਹੋਏ ਨੇ, ਸ਼ਹਿਰ ਦੇ ਵਿੱਚ ਬੈਠੇ ਆ, ਵੀ ਬਹੁਤ ਵਧੀਆ ਰੌਣਕ ਰਹੀ ਦੋ ਦਿਨਾਂ ਦਾ। ਲੋਕਾਂ ਨੇ ਬਹੁਤ ਹੀ ਖੁੱਲ੍ਹ ਕੇ ਪਟਾਕਿਆਂ ਦੀ, ਹੋਰ ਸਮਾਨ ਦੀ, ਮਠਿਆਈਆਂ ਦੀ ਵਿਕਰੀ ਕਰੀ ਹੈਗੀ, ਪਰਚੇਜ ਕਰੀ ਹੈਗੀ, ਸਾਰਿਆਂ ਨੇ ਖੁੱਲ੍ਹ ਕੇ ਸ਼ਾਪਿੰਗ ਕਰੀ ਹੈ। ਬਹੁਤ ਹੀ ਆਨੰਦ ਨਾਲ, ਬੱਚੇ ਬਹੁਤ ਹੀ ਆਨੰਦ ਨਾਲ ਇਸ ਸਾਲ ਦੀਵਾਲੀ ਮਨਾ ਰਹੇ ਨੇ। ਤਾਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਤਿਉਹਾਰ ਬਹੁਤ ਹੀ ਵੱਡਾ ਤਿਉਹਾਰ ਹੈ ਹਿੰਦੂਆਂ ਦਾ, ਇਹਨੂੰ ਬਹੁਤ ਹੀ ਉਤਸ਼ਾਹ ਨਾਲ ਮਨਾਓ। ਬੋਲ ਸੀਆਪਤੀ ਰਾਮਚੰਦਰ ਭਗਵਾਨ ਕੀ ਜੈ।
ਹਾਂਜੀ, ਐਤਕੀ ਦੀਵਾਲੀ ਦੇ ਰੌਣਕਾਂ ਕਿਸ ਤਰ੍ਹਾਂ ਨੇ, ਕਿਸ ਤਰ੍ਹਾਂ ਦੀਵਾਲੀ ਨੂੰ ਲੋਕ ਦੇਖ ਰਹੇ ਨੇ?
ਦੀਵਾਲੀ ਰੌਣਕ ਤਾਂ ਹੈਗੀ ਆ, ਪਰ ਉਨੀ ਨਹੀਂ, ਘੱਟ ਆ ਰੌਣਕ ਐਤਕੀ, ਕਿਉਂਕਿ ਕੁਛ ਤਾਂ ਲੋਕ ਬਿਮਾਰ ਵਾਲੇ ਪਏ ਨੇ ਜੀ, ਬਿਮਾਰ ਕਰਕੇ ਤੇ ਕੁਛ ਮਾਹੌਲ ਇਹੋ ਜਿਹਾ ਹੋ ਰਿਹਾ, ਮਤਲਬ ਮਰਗਤਾਂ ਜਿਹਾ ਜ਼ਿਆਦਾ ਹੋ ਗਿਆ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਮਾਹੌਲ ਠੰਡਾ ਹੈਗਾ। ਰੌਣਕ ਹੈਗੀ ਆ, ਪਰ ਪਹਿਲਾਂ ਵਾਲੀ ਗੱਲਬਾਤ ਨਹੀਂ ਹੈਗੀ ਇੰਨੀ। ਕੁਛ ਫਸਲਾਂ ਹਜੇ ਆਈਆਂ ਨਹੀਂ ਹੈਗੀਆਂ, ਮਤਲਬ ਉਹਦੇ ਕਰਕੇ ਥੋੜ੍ਹਾ ਜਿਹਾ ਸੋ ਰੌਣਕ ਹੈਗੀ ਆ, ਪਰ ਇੰਨੀ ਨਹੀਂ ਹੈਗੀ ਦੀਵਾਲੀ ਕਰਕੇ।
ਦੁਕਾਨਦਾਰ ਕਿਵੇਂ ਦੇਖ ਰਹੇ ਨੇ?
ਦੁਕਾਨਦਾਰ ਠੀਕ ਆ ਹਜੇ, ਬਾਕੀ ਦੇਖੋ ਹਜੇ ਕੱਲ੍ਹ ਦਾ ਦਿਨ ਪਿਆ ਹੈਗਾ, ਪਰ ਉਨੀ ਜਿਵੇਂ ਉਹ ਗੱਲ ਵੀ ਰੌਣਕ ਉਨੀ ਹੈ ਨਹੀਂ ਵੀ ਹੌਲੀ ਹੌਲੀ ਦੇਖੋ ਜੇ ਕੱਲ੍ਹ ਤੱਕ ਕੀ ਬਣਦਾ ਗਾ।
ਠੀਕ ਹੈ ਜੀ।